ਕੋਈ ਸੰਤ ਮਹਾਂਪੁਰਸ਼ ਜਨਮ ਲੈਂਦਾ ਹੈ। ਧੰਨ ਉਹ ਸਥਾਨ ਹੈ, ਧੰਨ ਉਹੀ ਪਵਿੱਤਰ ਪਰਿਵਾਰ ਹੈ ਜਿੱਥੇ ਕੋਈ ਮਹਾਂਪੁਰਸ਼ ਜਨਮ ਲੈਂਦਾ ਹੈ। ਅੱਜ ਦੇਖੀਏ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪਰਮਾਤਮਾ ਦਾ ਨਾਮ ਜਪਿਆ ਤੇ ਅੱਜ ਉਹਨਾਂ ਦੇ ਮਾਤਾ ਕਲਸਾਂ ਦੇਵੀ ਨੂੰ ਵੀ ਯਾਦ ਕੀਤਾ ਜਾਂਦਾ ਹੈ, ਪਿਤਾ ਸੰਤੋਖ ਦਾਸ ਜੀ ਨੂੰ ਵੀ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਬੇਟੇ ਸ਼੍ਰੀ ਵਿਜੇ ਦਾਸ ਨੂੰ ਵੀ ਯਾਦ ਕੀਤਾ ਜਾਂਦਾ ਹੈ। ਕਿਉਂ? ਕਿਉਂਕਿ ਉਸ ਕੁਲ ਦੇ ਵਿੱਚੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਏ ਹਨ ਕਿ ਜਿਨ੍ਹਾਂ ਦਾ ਨਾਮ ਪਿਤਾ ਸੰਤੋਖ ਦਾਸ ਸੀ, ਕਿ ਉਹਨਾਂ ਦੇ ਘਰ ਉਹਨਾਂ ਨੇ ਜਨਮ ਲਿਆ। ਅੱਜ ਉਹਨਾਂ ਦੀ ਵੀ ਕਹਿ ਲਈਏ ਸਤਿਕਾਰ ਕੀਤਾ ਜਾਂਦਾ ਹੈ। ਕਹਿੰਦੇ ਜਿਸ ਘਰ ਦੇ ਵਿੱਚ ਜਨਮ ਲਿਆ ਜਾਂਦਾ, ਪਿੰਡ ਨੂੰ ਵੀ ਕਹਿੰਦੇ ਲੋਕ ਪਵਿੱਤਰ ਗਿਣਨ ਲੱਗ ਪੈਂਦੇ ਆ। ਅੱਜ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਡੇਰਾ ਸੱਚਖੰਡ ਬੱਲਾਂ ਨੂੰ ਲੋਕ ਵਿਦੇਸ਼ਾਂ ਦੇ ਵਿੱਚੋਂ, ਆਪਣੇ ਇੰਡੀਆ ਦੇ ਵਿੱਚੋਂ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸੰਗਤ ਨਮਸਕਾਰ ਕਰਨ ਆਉਂਦੀ ਹੈ। ਕਿਉਂ? ਕਿਉਂਕਿ ਉੱਥੇ ਪਰਮਾਤਮਾ ਦਾ ਨਾਮ ਜਪਣ ਵਾਲੇ ਸੰਤਾਂ ਮਹਾਂਪੁਰਸ਼ਾਂ ਨੇ ਜਨਮ ਲਿਆ, ਭਾਵ ਕਿ ਉੱਥੇ ਭਗਤੀ ਕੀਤੀ ਹੈ। ਅੱਜ ਜਿਵੇਂ ਗਿੱਲ ਪੱਟੀ ਬਠਿੰਡਾ, ਜਿਹਨੂੰ ਯਾਦ ਕੀਤਾ ਜਾਂਦਾ ਹੈ ਕਿ ਜਿੱਥੇ ਸੰਤ ਬਾਬਾ ਪਿੱਪਲ ਦਾਸ ਮਹਾਰਾਜ ਜੀ ਨੇ ਜਨਮ ਲਿਆ, ਸੰਤ ਸਰਵਣ ਦਾਸ ਮਹਾਰਾਜ ਜੀ ਨੇ ਜਨਮ ਲਿਆ, ਉਹ ਥਾਂ, ਉਹ ਘਰ ਪਵਿੱਤਰ ਕਰ ਦਿੱਤਾ, ਪਿੰਡ ਪਵਿੱਤਰ ਕਰ ਦਿੱਤਾ, ਜਿੱਥੇ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, 68 ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਕਿ ਜਿਸ ਸਥਾਨ ਤੇ ਸੰਤਾਂ ਮਹਾਂਪੁਰਸ਼ਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੁੰਦਾ ਹੈ। ਅੱਜ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਸਥਾਨ ਪ੍ਰਾਪਤ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ, ਉਸ ਜਗ੍ਹਾ ਨੂੰ ਵੀ ਪੂਜਿਆ ਜਾਂਦਾ ਹੈ। ਪਿੰਡ ਡੰਡੇ, ਅੰਮ੍ਰਿਤਸਰ ਅਟਾਰੀ ਬਾਰਡਰ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਰਨ ਪਾਏ। ਚੱਕ ਹਕੀਮ ਗੁਰੂ ਘਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਰਨ ਪਾਏ। ਹੋਰ ਜਿੰਨੇ ਵੀ ਦਿੱਲੀ ਦੇ ਵਿੱਚ ਸਥਾਨ ਹਨ, ਗੁਰੂ ਘਰ ਹਨ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਚਰਨ ਪਾ ਕੇ ਪਰਮਾਤਮਾ ਦਾ ਨਾਮ ਜਪ ਕੇ ਉਹ ਧਰਤੀ ਵੀ ਪਵਿੱਤਰ ਕਰ ਦਿੱਤੀ ਹੈ। ਉਹ ਥਾਂ ਵੀ ਪਵਿੱਤਰ ਹੋ ਜਾਂਦਾ ਜਿੱਥੇ ਸੰਤ ਜਨ ਚਰਨ ਪਾ ਦਿੰਦੇ ਹਨ। ਤੇ ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਜਿਸ ਅਸਥਾਨ ਤੇ ਸੰਤ ਚਰਨ ਪਾਉਂਦੇ ਹਨ, ਉੱਥੇ 68 ਤੀਰਥਾਂ ਦੇ ਸਮਾਨ ਪ੍ਰਾਪਤ, ਕਹਿੰਦੇ ਜਿਹੜੇ ਪੁੰਨ ਪ੍ਰਾਪਤ ਹੁੰਦੇ ਹਨ। ਤੇ ਜਿਸ ਅਸਥਾਨ ਤੇ ਭਜਨ ਕਰਦੇ ਨੇ, ਉੱਥੇ ਬੈਕੁੰਠ ਧਾਮ ਬਣ ਜਾਂਦਾ ਹੈ। ਕਿ ਜਿੱਥੇ ਜਿੱਥੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕੀਤੀ ਜਾਂਦੀ ਹੈ, ਉਹ ਬੈਕੁੰਠ ਧਾਮ ਬਣ ਜਾਂਦਾ ਹੈ। ਜਿਨ ਪੀਆ ਸਾਰ ਰਸ ਤਜੇ ਆਨ ਰਸ ਹੋਈ, ਰਸ ਮਾਗਨ ਡਾਰੇ ਬਿਖ ਖੋਈ। ਕਿ ਜੋ ਜੀਵ ਪਰਮਾਤਮਾ ਦੇ ਉੱਤਮ ਨਾਮ ਰੂਪੀ ਰਸ ਨੂੰ ਪੀਂਦੇ ਹਨ, ਪਰਮਾਤਮਾ ਦੇ ਉੱਤਮ ਨਾਮ, ਜਿਹੜਾ ਨਾਮ ਰਸ ਹੈ ਨਾ, ਨਾਮ ਰੂਪੀ ਰਸ ਹੈ, ਉਹਨੂੰ ਪੀਂਦੇ ਹਨ ਕਿ ਭਾਵ ਨਾਮ ਸ਼ਬਦ ਅੰਮ੍ਰਿਤ ਰਸ ਪੀਂਦੇ ਹਨ, ਉਹ ਹੋਰ ਝੂਠੇ ਸੰਸਾਰੀ ਰਸਾਂ ਦਾ ਤਿਆਗ ਕਰ ਦਿੰਦੇ ਨੇ, ਫਿਰ ਉਹਨਾਂ ਨੂੰ ਨਸ਼ੇ ਦੀ ਲੋੜ ਨਹੀਂ ਰਹਿੰਦੀ। ਰਵਿਦਾਸ ਮਦਰਾ ਕਿਆ ਪੀਜੀਐ ਜੋ ਚੜ੍ਹੇ ਚੜ੍ਹੇ ਉਤਰਾਏ, ਨਾਮ ਮਹਾਰਸ ਪੀਜੀਐ ਜੋ ਚੜ੍ਹੇ ਨਹੀਂ ਉਤਰਾਏ। ਸਤਿਗੁਰੂ ਜੀ ਕਹਿੰਦੇ ਲੋਕ ਨਸ਼ਾ ਕਰਦੇ ਹਨ, ਜਿਹੜਾ ਸ਼ਾਮ ਨੂੰ ਕੀਤਾ ਸਵੇਰੇ ਉਤਰ ਗਿਆ, ਸਵੇਰੇ ਕੀਤਾ ਸ਼ਾਮ ਨੂੰ ਉਤਰ ਗਿਆ। ਪਰ ਇੱਕ ਉਸ ਪਰਮਾਤਮਾ ਦੇ ਨਾਮ ਦਾ ਨਸ਼ਾ ਹੈ, ਅੰਮ੍ਰਿਤ ਰਸ ਹੈ, ਜਿਹੜਾ ਇੱਕ ਵਾਰੀ ਚੜ੍ਹ ਗਿਆ ਫਿਰ ਉਹ ਉਤਰਦਾ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਿਹੜਾ ਵੀ ਜੀਵ ਪਰਮਾਤਮਾ ਦੇ ਨਾਮ ਰੂਪ ਰਸੀ ਨਾਮ ਰਸ ਨੂੰ ਪੀ ਲੈਂਦਾ ਹੈ, ਉਹ ਬਾਕੀ ਸਾਰੇ ਸੰਸਾਰੀ ਜਿਹੜੇ ਝੂਠੇ ਸੰਸਾਰੀ ਰਸਾਂ ਦਾ ਤਿਆਗ ਕਰ ਦਿੰਦੇ ਹਨ। ਉਹ ਪਰਮਾਤਮਾ ਦੇ ਨਾਮ ਰੂਪੀ ਰਸ ਵਿੱਚ ਮਸਤ ਹੋ ਕੇ, ਰਸ ਵਿੱਚ ਮਸਤ ਹੋ ਕੇ ਸੰਸਾਰ ਦੇ ਮਿੱਠੇ ਜ਼ਹਿਰ ਰੂਪੀ ਰਸਾਂ ਦਾ ਤਿਆਗ ਕਰ ਦਿੰਦੇ ਹਨ। ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ, ਰਾਮ ਨਾਮ ਛੱਡ ਅੰਮ੍ਰਿਤ ਕਾਹੇ ਬਿਖ ਖਾਈ। ਕਿ ਰਾਮ ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕੇ, ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਕਿ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਛੱਡ ਕੇ ਸੰਸਾਰ ਦੇ ਮਿੱਠੇ ਜ਼ਹਿਰ ਰੂਪੀ ਜਿਹੜਾ ਮਿੱਠਾ ਜ਼ਹਿਰ ਹੈ, ਉਸ ਨੂੰ ਕਿਉਂ ਪੀਂਦੇ ਹੋ? ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਹਰ ਰਸ ਪੀਵਤ ਸਦ ਹੀ ਰਾਤਾ, ਆਨ ਰਸਾ ਖਿਨ ਮਹਿ ਲਹਿ ਜਾਤਾ। ਜਿਹੜੇ ਜੀਵ ਪਰਮਾਤਮਾ ਦਾ ਨਾਮ ਰੂਪੀ ਰਸ ਪੀ ਕੇ ਜਿਹੜਾ ਰੰਗ ਚੜ੍ਹ ਜਾਂਦਾ ਹੈ, ਕਿ ਜਿਹੜਾ ਪਰਮਾਤਮਾ ਦੇ ਨਾਮ ਦੇ ਵਿੱਚ ਰੰਗ ਹੈ, ਜਿਹੜਾ ਉਹਦੇ ਅੰਮ੍ਰਿਤ ਰਸ ਵਿੱਚ ਰੰਗ ਹੈ, ਉਹ ਜਿਹਨੂੰ ਚੜ੍ਹ ਜਾਂਦਾ ਹੈ, ਉਹ ਬਾਕੀ ਜਿਹੜੇ ਸੰਸਾਰ ਦੇ ਝੂਠੇ ਨਸ਼ੇ ਹਨ ਜਾਂ ਜਿਹੜੇ ਝੂਠੇ ਵਿਕਾਰ ਹਨ, ਇੱਕ ਛਿਨ ਵਿੱਚ ਲੱਥ ਜਾਂਦੇ ਹਨ। ਪੰਡਿਤ ਸੂਰ ਛਤਰਪਤੀ ਰਾਜਾ, ਭਗਤ ਬਰਾਬਰ ਔਰ ਨ ਕੋਈ। ਕਹਿੰਦੇ ਸੰਸਾਰ ਵਿੱਚ ਸਭ ਤੋਂ ਮਹਾਨ ਵਿਦਵਾਨ ਪੰਡਿਤ, ਕਹਿੰਦੇ ਉਹ ਵੀ ਭਗਤੀ ਦੀ, ਜਿਹੜਾ ਪਰਮਾਤਮਾ ਦੇ ਨਾਮ ਦੀ ਭਗਤੀ ਕਰਦਾ ਹੈ, ਉਸ ਦੀ ਬਰਾਬਰੀ ਨਹੀਂ ਕਰ ਸਕਦਾ। ਸਭ ਤੋਂ ਵੱਡਾ ਸੂਰਬੀਰ ਸੂਰਮਾ ਹੋਵੇ, ਜਿਹੜਾ ਆਪਣੇ ਆਪ ਨੂੰ ਤਾਕਤਵਰ ਸਮਝਦਾ ਹੋਵੇ, ਕਹਿੰਦੇ ਉਹ ਵੀ ਪਰਮਾਤਮਾ ਦਾ ਨਾਮ ਜਪਣ ਵਾਲੇ ਜਿਹੜਾ ਭਗਤ ਹੈ, ਜਿਹੜੀ ਭਗਤੀ ਕਰਦਾ ਹੈ, ਜਿਹੜਾ ਜੀ ਭਗਤੀ ਕਰਦਾ, ਉਹਦੀ ਬਰਾਬਰੀ ਨਹੀਂ ਕਰ ਸਕਦਾ। ਚਾਹੇ ਚਕਰਵਰਤੀ ਬਾਦਸ਼ਾਹ ਹੋਵੇ ਅਤੇ ਹੋਰ ਕੋਈ ਵੀ ਪਰਮਾਤਮਾ ਦੀ ਭਗਤੀ ਕਰਨ ਵਾਲੇ ਦੀ ਬਰਾਬਰੀ ਨਹੀਂ ਕਰ ਸਕਦਾ। ਵੀ ਜਿੱਡਾ ਮਰਜ਼ੀ ਵੱਡਾ ਪੰਡਿਤ ਹੋਵੇ, ਸੂਰਮਾ ਹੋਵੇ, ਛਤਰਪਤੀ ਰਾਜਾ ਹੋਵੇ, ਤੇ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਨਾ ਜਿਹੜਾ ਜੀਵ, ਉਹਦੀ ਬਰਾਬਰੀ ਨਹੀਂ ਕਰ ਸਕਦਾ। ਜੈਸੇ ਪ੍ਰੈਨ ਪਾਤ ਰਹੇ ਜਲ ਸਮੀਪ, ਭਨ ਰਵਿਦਾਸ ਜਨਮੇ ਜਗ ਹੋਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹੇ ਜੀਵ, ਜਿਵੇਂ ਪ੍ਰੈਣ ਬੂਟੀ ਜਲ ਦੇ ਨੇੜੇ ਰਹਿ ਕੇ ਵੀ ਜਲ ਤੋਂ ਨਿਰਲੇਪ ਰਹਿੰਦੀ ਹੈ। ਆਪਾਂ ਦੇਖੀਏ ਨਾ ਗੁਰੂ ਪਿਆਰੀ ਸਾਧ ਸੰਗਤ, ਛੱਪੜ ਦੇ ਵਿੱਚ ਬੂਟੀ ਹੁੰਦੀ ਹੈ, ਆਪਾਂ ਦੇਖਦੇ ਹਾਂ ਜਿਹਦੇ ਪੱਤੇ ਵੱਡੇ ਵੱਡੇ ਹੁੰਦੇ ਹਨ, ਉਹ ਕਹਿੰਦੇ ਜਲ ਦੇ ਵਿੱਚ ਵੀ ਰਹਿੰਦੀ ਹੈ, ਪਰ ਜਲ ਤੋਂ ਆਪਣੇ ਆਪ ਨੂੰ ਅਲੱਗ ਵੀ ਰੱਖਦੀ ਹੈ। ਭਾਵ ਕਿ ਜਲ ਦੇ ਉੱਪਰ ਤੈਰਦੀ ਰਹਿੰਦੀ ਹੈ, ਸਿਰਫ ਉਹਦੀਆਂ ਜੜ੍ਹਾਂ ਹੀ ਪਾਣੀ ਦੇ ਵਿੱਚ ਹੁੰਦੀਆਂ, ਪਰ ਉਹ ਆਪਣੇ ਆਪ ਨੂੰ ਪਾਣੀ ਤੋਂ ਅਲੱਗ ਰੱਖਦੀ ਹੈ। ਕਿ ਜਿਵੇਂ ਪ੍ਰੈਣ ਬੂਟੀ ਜਲ ਦੇ ਨੇੜੇ ਰਹਿ ਕੇ ਵੀ ਜਲ ਤੋਂ ਨਿਰਲੇਪ ਰਹਿੰਦੀ ਹੈ, ਇਸੇ ਤਰ੍ਹਾਂ ਸੰਤ ਸੰਸਾਰ ਵਿੱਚ ਰਹਿੰਦੇ ਹੋਏ ਵੀ ਸੰਸਾਰ ਤੋਂ ਨਿਰਲੇਪ ਰਹਿੰਦੇ ਕਿ ਅਲੱਗ ਰਹਿੰਦੇ ਆ, ਕਿ ਉਹ ਆਪਣੀ ਹੀ ਮੌਜ ਦੇ ਵਿੱਚ ਰਹਿੰਦੇ, ਉਹਨਾਂ ਨੂੰ ਦੁੱਖ ਸੁੱਖ ਆ ਜਾਵੇ, ਉਹ ਇੱਕੋ ਹੀ ਸਮਾਨ ਸਮਝਦੇ ਹਨ। ਰਵਿਦਾਸ ਸੋਈ ਸਾਧੂ ਭਲੋ, ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮਤਾ ਗਏ ਸਭਨਾ ਮੰਗੇ ਖੈਰ। ਕਹਿੰਦੇ ਚਾਹੇ ਕਿ ਸਾਧੂ ਨੂੰ ਦੁੱਖ ਆ ਜਾਵੇ, ਚਾਹੇ ਸੁੱਖ ਆ ਜਾਵੇ, ਉਹ ਸਦਾ ਨਿਰਵੈਰ ਰਹਿੰਦਾ, ਉਹਦਾ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਹੁੰਦਾ, ਉਹ ਇੱਕੋ ਜਿਹਾ ਹੁੰਦਾ ਹੈ। ਉਹਨੂੰ ਕੋਈ ਦੁੱਖ ਆ ਜਾਵੇ, ਸੁੱਖ ਆ ਜਾਵੇ, ਉਹ ਸਦਾ ਹਮੇਸ਼ਾ ਦੂਸਰੇ ਦਾ ਭਲਾ ਮੰਗਦਾ। ਸਤਿਗੁਰੂ ਜੀ ਕਹਿੰਦੇ ਉਹੀ ਸਾਧੂ ਭਲਾ ਹੈ ਕਿ ਜਿਹਦੇ ਮਨ ਦੇ ਵਿੱਚ ਵੈਰ ਵਿਰੋਧ ਨਾ ਹੋਵੇ।